ਲਾਪਰਵਾਹੀ ਹੈ, ਅਸੀਂ ਆਪਣੇ ਘਰੋਂ ਬੇਘਰ ਆਪੇ ਹੋਏ ਫਿਰਦੇ ਹਾਂ। ਸੰਗਤ ਗੱਜ ਕੇ ਆਖੋ ਸਤਨਾਮ। ਸਾਨੂੰ ਧਰਮੀ ਬਣਨਾ ਪਊ, ਸਾਡੇ ਬੱਚਿਆਂ ਨੂੰ ਕੇਸਾਧਾਰੀ ਸਿੱਖ ਬਣਾਉਣਾ ਪਊ, ਸਾਡੇ ਬੱਚਿਆਂ ਨੂੰ ਗੁਰੂ ਘਰ ਨਾਲ ਲੈ ਕੇ ਜਾਇਆ ਕਰੋ, ਸੰਥਿਆ ਕਰਾਇਆ ਕਰੋ। ਜਦੋਂ ਤੁਹਾਡੇ ਬੱਚੇ ਤੁਹਾਡੇ ਘਰਾਂ ਵਿੱਚ ਗੁਰਬਾਣੀ ਪੜ੍ਹਨਗੇ, ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਤੁਹਾਡੇ ਘਰਾਂ ਵਿੱਚ ਰਹਿਣਗੇ, ਤੇ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਜਿਹਦੇ ਘਰੇ ਸਾਧ ਸੰਗਤ ਜੀ ਬੱਚੇ ਗੁਰਸਿੱਖ ਨੇ, ਉਹਨਾਂ ਦੇ ਘਰੇ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦੇ ਸਰੀਰ ਦਾ ਪਹਿਰਾ ਹੈ। ਇਸ ਕਰਕੇ ਸਾਨੂੰ ਇਹ ਸੋਚਣਾ ਪਏਗਾ। ਬੜਾ ਵਧੀਆ ਉਪਰਾਲਾ ਕੀਤਾ ਪਿੰਡ ਫਤਿਹਗੜ੍ਹ ਛੰਨਾ ਦੀ ਸੰਗਤ ਨੇ। ਗੁਰਮੁਖ ਪਿਆਰੇ ਭਾਈ ਅਵਤਾਰ ਸਿੰਘ, ਗੁਰਮੁਖ ਪਿਆਰੇ ਭਾਈ ਨਿਰਭੈ ਸਿੰਘ, ਹੋਰ ਮੇਰੇ ਵੀਰ ਸੱਜਣ ਬੜੇ ਪ੍ਰੇਮ ਵਾਲੇ ਆ। ਪਰ ਮੈਂ ਅੱਜ ਪਹਿਲੀ ਵਾਰ ਕਿਸੇ ਟੂਰਨਾਮੈਂਟ ਤੇ ਆਇਆ, ਉਹ ਵੀ ਪ੍ਰੇਮ ਕਰਕੇ ਆਇਆ। ਜੋ ਮਹਾਂਪੁਰਖਾਂ ਦੀ ਪ੍ਰੇਰਣਾ ਸਦਕਾ SKS ਮੈਂਬਰਸ਼ਿਪ ਪੰਜਾਬ ਦੀ ਜਥੇਬੰਦੀ ਹੈ, ਨਾ ਤਾਂ ਸਰਕਾਰ ਦੇ ਕਿਸੇ MLA ਨਾਲ ਮਿੱਤਰਤਾ ਰੱਖਦੀ ਹੈ, ਨਾ ਕਿਸੇ ਧਰਨੇ ਵਿੱਚ ਅਸੀਂ ਜਾਂਦੇ ਹਾਂ। ਜੇ ਜਾਂਦੇ ਹਾਂ ਤਾਂ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਵੇਖਦੇ ਹਾਂ। ਜੇ ਕੋਈ ਗ੍ਰੰਥੀ ਸਤਿਕਾਰ ਕਰਦਾ ਹੈ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਹਾਜ਼ਰ ਸਮਝ ਕੇ ਸਤਿਕਾਰ ਕਰਦਾ ਹੈ, ਤਾਂ ਉਸ ਵਾਸਤੇ ਅਸੀਂ ਲੜਾਈ ਵੀ ਲੜਦੇ ਹਾਂ, ਉਹਦੇ ਹੱਕ ਵਾਸਤੇ ਆਪਣੇ ਆਪ ਨੂੰ ਵਾਰ ਵੀ ਸਕਦੇ ਹਾਂ। ਜੇ ਕੋਈ ਗ੍ਰੰਥੀ, ਅੱਜ ਕੱਲ੍ਹ ਦਾ ਇੱਕ ਹੋਰ ਮਹਿਕਮਾ ਸਿੱਖਾਂ ਦੇ ਵਿੱਚ ਤੁਰਿਆ ਫਿਰਦਾ ਹੈ, ਜਿਹੜੇ ਆਪਣੇ ਆਪ ਨੂੰ ਮਸ਼ੀਨਰੀ ਲਾਣਾ ਕਹਿੰਦੇ ਆ, ਉਹ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਹੀਂ ਸਮਝਦੇ, ਉਹ ਗੁਰੂ ਉਹ ਕਿਤਾਬ ਸਮਝਦੇ ਆ। ਉਹ ਕਹਿੰਦੇ ਸਾਡਾ ਗਿਆਨ ਹੈ, ਗੁਰੂ ਨਹੀਂ ਹੈ। ਪਰ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਇੱਕ ਬਚਨ ਕਿਹਾ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਉੱਥੇ ਇੱਕ ਸਿੱਖ ਦੀ ਗੱਲ ਨਹੀਂ ਕੀਤੀ, ਉੱਥੇ ਸਾਰੇ ਸਿੱਖਾਂ ਦੀ ਗੱਲ ਕੀਤੀ ਆ। ਸੰਗਤ ਗੱਜ ਕੇ ਆਖੋ ਸਤਨਾਮ। ਸਾਧ ਸੰਗਤ ਜੀ, ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹ। ਕਹਿੰਦੇ ਮੰਨਣਾ ਕਿਵੇਂ ਹੈ? ਭਾਈ ਦਇਆ ਸਿੰਘ ਕਹਿੰਦਾ ਮਹਾਰਾਜ, ਤੁਸੀਂ ਕਹਿੰਦੇ ਹੋ ਪੰਥ ਵਿੱਚੋਂ ਮੇਰੇ ਦਰਸ਼ਨ ਹੋਣਗੇ, ਆਤਮਾ ਦੇ ਦਰਸ਼ਨ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਹੋਣਗੇ। ਜੇ ਕਿਸੇ ਸਿੱਖ ਦੀ ਭਾਵਨਾ ਬਣ ਜੇ ਵੀ ਅਸੀਂ ਤੁਹਾਡੇ ਨਾਲ ਬਚਨ ਕਰਨੇ ਆ, ਤਾਂ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਕਹਿੰਦੇ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹ ਲਿਓ, ਸਮਝੋ ਮੇਰੇ ਨਾਲ ਬਚਨ ਹੋ ਗਏ। ਇਸ ਕਰਕੇ ਆਪਣੇ ਬੱਚਿਆਂ ਨੂੰ ਗੁਰਸਿੱਖੀ ਵੱਲ ਪ੍ਰੇਰੋ। ਜਿਵੇਂ ਆ 10 ਬੱਚੇ ਬੈਠੇ ਨੇ, ਮੈਨੂੰ ਬਹੁਤ ਮਨ ਨੂੰ ਲੱਗਿਆ ਵੀ ਇਹਨਾਂ ਵਾਸਤੇ ਜਿਹੜਾ ਸਨਮਾਨ ਹੈ ਉਹ ਪ੍ਰਬੰਧਕਾਂ ਨੂੰ 5000 ਰੁਪਇਆ ਜਥੇਬੰਦੀ ਵੱਲੋਂ ਇਹਨਾਂ ਦਾ ਸਨਮਾਨ ਹੈ। ਇਹ 5000 ਰੁਪਇਆ ਕੋਈ ਵੀ ਜਿਹੜਾ ਮੈਂਬਰ ਆ ਸਾਡੇ ਕੋਲ ਆ ਜਾਓ। ਇਹ ਭਾਈ ਅਵਤਾਰ ਸਿੰਘ ਜੀ ਨੂੰ ਦੇ ਦਿੱਤਾ। ਇਹ ਬੱਚਿਆਂ ਦਾ ਮਾਣ ਹੈ। ਮੈਂ ਚਾਹਣਾ ਜੇ ਅਗਲੀ ਵਾਰ 100 ਬੱਚਾ ਵੀ ਇਸ ਪੰਡਾਲ ਦੇ ਵਿੱਚ ਹੋਇਆ, ਮੈਂ 100 ਬੱਚੇ ਦਾ ਵੀ ਸਨਮਾਨ ਕਰਕੇ ਜਾਊਂ ਜੇ ਜਿਉਂਦਾ ਹੋਇਆ। ਹੁਣ ਤੁਹਾਡੇ ਹੱਥ ਹੈ ਤੁਹਾਡੇ ਬੱਚਿਆਂ ਨੂੰ ਪ੍ਰੇਰਨਾ। ਕੇਸਾਧਾਰੀ ਬੱਚਾ ਹੋਵੇ, ਕਿਸੇ ਨੂੰ ਕੋਈ ਪ੍ਰੋਬਲਮ ਹੋਵੇ, ਉਹਦੇ ਮਾਂ-ਬਾਪ ਕੋਈ ਦਿੱਕਤ ਵਿੱਚ ਹੋਣ, ਉਹ ਸਾਡੇ ਨਾਲ ਸੰਪਰਕ ਕਰਨ। ਕਿਸੇ ਨਾਲ ਕੋਈ ਕਿਸੇ ਪ੍ਰਕਾਰ ਦਾ ਧੱਕਾ ਹੁੰਦਾ, ਸਾਡੇ ਨਾਲ ਸੰਪਰਕ ਕਰਨ। ਤੁਹਾਡੇ ਪਿੰਡ ਦੇ ਬਹੁਤ ਸਾਰੇ ਸੱਜਣ ਨੇ ਸਾਡੇ ਕੋਲ ਜਾਂਦੇ ਨੇ, ਪਰ ਜੇ ਸਾਡੇ ਕੋਲ ਜਾਂਦੇ ਨੇ ਤਾਂ ਉਹਨਾਂ ਦੀ ਅਸੀਂ ਮਦਦ ਵੀ ਕਰਦੇ ਹਾਂ। ਸੰਗਤ ਜੀ ਜਾਂਦੇ ਹੋ? ਇਸ ਕਰਕੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਸਤਿਕਾਰ ਕਰੋ ਭਾਈ। ਜੇ ਤੁਸੀਂ